ਰਾਜੂ ਮਿਸਤਰੀ ਢੱਡੇ ਵੱਲੋਂ ਟਰੈਕਟਰ ਦੇ ਵਿੱਚ ਕੁਝ ਮੋਡੀਫਿਕੇਸ਼ਨ ਕੀਤੀ ਗਈ ਹੈ ਤੇ ਤੁਹਾਨੂੰ ਅਸੀਂ ਦਿਖਾਉਣੇ ਆ ਕਿਵੇਂ ਇਹਨਾਂ ਨੇ ਜਿਹੜਾ ਗੇਅਰ oil, ਲਿਫਟ oil ਤੇ ਸਟੀਅਰਿੰਗ oil ਨੂੰ ਅਲੱਗ-ਅਲੱਗ ਕੀਤਾ ਹੈਗਾ। ਹਾਂ ਬਾਈ, ਹੁਣ ਤੁਸੀਂ ਦੱਸੋ ਕਿਵੇਂ ਇਹ ਕੀਤਾ ਸਾਰਾ ਕੁਛ?
ਇਹ ਇਹਦੇ ਮੰਨ ਕੇ ਦੋ ਪੰਪ ਲੱਗੇ ਹੋਏ ਸੀ, ਆਹ ਤੇ ਆਹ ਪੰਪ।
ਹਾਂਜੀ ਹਾਂਜੀ।
ਇਹ ਆਪਾਂ ਪੰਪ ਰੈਲਾ ਕਰ ਲਿਆ, ਕੱਢ ਲਿਆ, ਆਹ ਦੋ ਪੰਪ ਲਾਤੇ ਇਹਦੇ, ਇੱਕ ਮੰਨ ਕੇ ਸਟੀਅਰਿੰਗ ਵਾਲਾ, ਆਹ ਟਰਾਲੀ ਵਾਲਾ।
ਅੱਛਾ ਜੀ। ਅੱਛਾ।
ਇਹਦਾ ਤੇਲ ਬਿਲਕੁਲ ਨਵਾਂ ਗਾ, ਖਰਾਬ ਨਹੀਂ ਹੁੰਦਾ। ਆਹ ਜਿਹੜਾ ਆਪਾਂ ਹੈਗਾ ਮੰਨ ਕੇ ਚੱਲ ਲਿਫਟ ਨੂੰ ਦੇਤਾ।
ਅੱਛਾ। ਹੂੰ ਹੂੰ।
ਇਹਦੀ ਫਿਟਿੰਗ ਰੀਜਨਲ ਪਹਿਲੇ ਪਾਸੇ ਤੁਸੀਂ ਜਾ ਕੇ ਦਿਖਾ ਦਿਓ। ਆਹ ਦੇਖੋ, ਇਧਰੋਂ ਆਪਾਂ ਰੀਜਨਲ ਪਾਈਪ ਐ ਲੋਟ ਕੱਢ ਲੈਂਦੀ, ਇੱਥੇ ਆਪਾਂ ਫਿਲਟਰ ਫਿੱਟ ਕਰਤਾ ਇਹਦੇ, ਠੀਕ ਹੈ ਜੀ।
ਹੂੰ ਹੂੰ।
ਆਹ ਆਪਾਂ ਇਹਦੇ ਟੈਂਕੀ ਫਿੱਟ ਕਰਤੀ, ਠੀਕ ਹੈ ਜੀ।
ਹਾਂਜੀ।
ਆਹ ਦੋ ਵਾਪਸੀ ਵਾਲੀਆਂ ਪਾਈਪਾਂ ਆ ਗਈਆਂ, ਮਗਰੋਂ ਫਿਟਿੰਗ ਰੀਜਨਲ ਵਾਲਾ ਜਾਵਾਂ, ਠੀਕ ਹੈ ਜੀ।
ਹੂੰ।
ਮਗਰ ਇਹਦੇ ਡਿਸਟ੍ਰੀਬਿਊਟਰ ਲੱਗਿਆ ਹੋਇਆ। ਬਾਕੀ ਆ ਹਵਾ ਟੈਂਕੀ ਨੂੰ ਕੋਈ ਐਨ ਵੀ ਤੇਲ ਨਿਕਲੂਗਾ, ਹਵਾ ਵਾਸਤੇ ਲਾਇਆ ਸਪੈਸ਼ਲ ਇਹ ਆਪਾਂ।
ਅੱਛਾ। ਅੱਛਾ।
ਇੱਕ ਇਧਰ ਐਂਟਰ ਖੜਾ, ਇਹਦੇ ਆਪਾਂ ਮੰਨ ਕੇ ਚਲੋ ਅਰਜਨ ਦਾ ਗੇਅਰ।
ਹਾਂ ਵੀ ਰਾਜੂ, ਇਹ ਪੰਪ ਲਾਉਣ ਦਾ ਫਾਇਦਾ ਕੀ ਹੈ?
ਇਹਦਾ ਬਾਈ ਇਹ ਫਾਇਦਾ, ਜਿਹੜੇ ਮੰਨ ਕੇ ਅੱਗੇ ਸੁੱਕੀਆਂ ਬ੍ਰੇਕਾਂ ਆਉਂਦੀਆਂ ਸੀ, ਉਹਨਾਂ 'ਚ ਜਦੋਂ ਤੇਲ ਰਲ ਜਾਂਦਾ ਸੀਗਾ, ਉਹ ਬ੍ਰੇਕਾਂ ਲੱਗਣੋਂ ਹਟ ਜਾਂਦੀਆਂ ਸੀ।
ਹਾਂਜੀ। ਅੱਛਾ ਜੀ।
ਜਿਹੜੀਆਂ ਇਹਦੀਆਂ ਬ੍ਰੇਕਾਂ ਆ ਗਈਆਂ, ਇਹਦੇ ਵਿੱਚ ਬ੍ਰੇਕਾਂ ਦੇ ਤੰਬ ਹੈ, ਲੈਦਰ ਇਹਦੇ ਵਿੱਚ ਤੰਬ ਹੈ।
ਅੱਛਾ।
ਉਹ ਜਦੋਂ ਮੰਨ ਕੇ ਚਲੋ ਆਪਾਂ ਟਰਾਲੀ ਭਾਂਤ ਭਾਂਤ ਦੀ ਪਾਲਣੇ ਆ, ਉਹ ਤਾਂਬੇ ਨਾਲ ਨਾਲੇ ਤਾਂ ਮੰਨ ਕੇ ਚਲੋ ਜੀ ਗੇਅਰ ਵਿੱਚ ਆਵਾਜ਼ ਕਰਨ ਲੱਗ ਜਾਂਦਾ, ਨਾਲੇ ਉਹਦੀਆਂ ਮੰਨ ਕੇ ਉਹ ਬ੍ਰੇਕਾਂ ਆਵਾਜ਼ ਕਰਨ ਲੱਗ ਜਾਂਦੀਆਂ, ਉਹ ਤੇਲ ਸਾਰਾ ਖਰਾਬ ਹੋ ਜਾਂਦਾ।
ਅੱਛਾ। ਹਾਂਜੀ। ਅੱਛਾ। ਅੱਛਾ।
ਹੁਣ ਜਿਵੇਂ ਇਹਦੇ ਵਿੱਚ ਆਪਾਂ ਸਾਰਾ ਨਵਾਂ ਤੇਲ ਪਾਇਆ, ਉਹ ਮੰਨ ਕੇ ਕੋਈ ਚੀਜ਼ ਇਹਦੀ ਖਰਾਬ ਨਹੀਂ ਹੁੰਦੀ ਵਿੱਚ, ਉਹ ਉਵੇਂ ਹੀ ਰਹੂਗੀ।
ਅੱਛਾ। ਅੱਛਾ ਜੀ। ਮਤਲਬ ਜਿਹੜਾ ਟਰਾਲੀ ਦੇ ਲਿਫਟ ਪੰਪ ਦੇ ਵਿੱਚ ਤੇਲ ਹੁੰਦਾ ਉਹ ਅਲੱਗ ਹੀ ਰਹੂਗਾ।
ਹਾਂ, ਅਲੱਗ ਹੀ ਰਹੂਗਾ ਜੀ। ਬਾਕੀ ਆਹ ਟੈਂਕੀ ਜਿਹੜਾ ਮਾੜਾ ਮੋਟਾ ਕਚਰਾ, ਉਹਦੇ ਖਾਤਰ ਆਪਾਂ ਫਿਲਟਰ ਲਾਇਆ ਬਕਾਇਦਾ।
ਅੱਛਾ। ਅੱਛਾ, ਆਹ ਫਿਲਟਰ ਲਾਇਆ, ਇਹਦੇ ਵਿੱਚ ਨਹੀਂ ਆਉਂਦਾ ਹੈ? ਇਹ ਸਪੈਸ਼ਲ ਲਾਇਆ ਹੋਇਆ ਹੈ।
ਹਾਂ, ਇਹਦੇ ਵਿੱਚ ਹੀ ਸਪੈਸ਼ਲ ਲਾਇਆ ਜੀ ਆਪਾਂ, ਤੇ ਇਹਦੇ ਵਿੱਚ ਹੀ ਰਹੂਗਾ।
ਅੱਛਾ। ਹੂੰ।
ਜੇ ਤੇਲ ਬਦਲਣਾ, ਥੋੜੇ ਤੇਲ ਬਦਲਣ ਨਾਲ ਹੀ ਫਰਕ ਪੈ ਜੂ, ਨਹੀਂ ਲੋੜ ਨਹੀਂ ਪੈਂਦੀ ਇਹਦੀ ਤੇਲ ਬਦਲਣ ਦੀ ਛੇਤੀ।
ਅੱਛਾ।
ਨਵਾਂ ਤੇਲ ਹੀ ਪਾਇਆ ਆਪਾਂ ਇਹਦੇ ਵਿੱਚ।
ਅੱਛਾ।
ਹਾਂ, ਬਸ
ਹੂੰ।
ਤੇਲ ਕਿੰਨਾ ਪੈਂਦਾ ਬਾਈ ਇਹ 'ਚ?
ਇਹਦੇ 20 ਲੀਟਰ ਤੇਲ ਪੈਂਦਾ ਬਾਈ ਪੂਰਾ।
ਇਹਦੇ ਵਿੱਚ?
ਹਾਂ, 20 ਤੋਂ ਵੀ ਇਹ ਇੰਨੀ ਹੋਣੀ ਹੈ, ਬਾਹਰ ਇੰਨੀ ਹੋਣੀ ਹੈ।
ਅੱਛਾ, ਜਿਹੜਾ ਗੇਅਰ oil ਹੋਊਗਾ ਉਹ ਅੱਡ ਹੋਊਗਾ ਹੈ?
ਹਾਂ, ਉਹ ਅੱਡ ਹੋਊਗਾ ਜੀ।
ਅੱਛਾ, ਇਹ ਠੀਕ ਹੈ।
ਹਾਂ,
ਮਤਲਬ ਕਿ ਜਿਹੜਾ ਤੇਲ ਹੈ ਹੁਣ ਜਿਵੇਂ ਆਪਾਂ ਟਰਾਲੀ ਕਿਸੇ ਦੀ ਮੰਗਵੀਂ ਪਾ ਲਿਆਉਂਦੇ ਸੀਗੇ, ਇਹਦੇ ਮਗਰ ਕੁਛ ਪਾਈ ਜਾਈਏ, ਮੈਂ ਕਿਸੇ ਦੀ ਮਰਜ਼ੀ ਟਰਾਲੀ ਹੋਵੇ, ਕੋਈ ਉਹ ਹੋਵੇ।
ਕੁਛ ਹੀ ਪਾਈ ਜਾਓ ਜੀ ਇਹਦੇ ਮਗਰੋਂ। ਹਾਂ ਹਾਂ, ਸਕਾ ਆਸੇ ਵਾਲੀ ਪਾਲੋ ਜੀ, ਮੰਨ ਕੇ ਲਓ ਕਹਿੰਦਾ ਬਾਬਾ ਬਾਬਾ ਆਸਾ ਟਰੈਕਟਰ ਫਿੱਟ ਹੋ ਗਿਆ ਇਹਦੇ ਉੱਤੇ।
ਮੈਂ ਅੱਛਾ ਅੱਛਾ ਅੱਛਾ, ਅਲੱਗ ਇਹ ਲਿਫਟ ਅਲੱਗ ਹੀ ਸਿਸਟਮ ਫਿੱਟ ਹੋ ਗਿਆ।
ਹਾਂ, ਲੱਗ ਹੀ ਸਿਸਟਮ ਹੋ ਗਿਆ ਬਸ।
ਅੱਛਾ, ਚਲੋ।
ਜਿਹੜਾ ਜੀ ਇਹ ਤੇ ਮੰਨ ਕੇ ਸਿੰਗਲ ਪੰਪ ਲੱਗੇ ਹੋਏ ਸੀਗੇ ਦੋ, ਦੋਨੇ ਆਪਾਂ ਮੰਨ ਕੱਢ ਕੇ ਤੇ ਡਬਲ ਪੰਪ ਕਰਤਾ ਜੀ। ਤੇ ਇਹ ਮੰਨ ਕੇ ਚਲੋ ਟਰਾਲੀ ਖਾਤਰ ਕੱਢ ਲਿਆ ਲਿਫਟ ਵਾਲਾ ਪੰਪ, ਇਹਦੇ ਮੰਨ ਕੇ ਸਟੀਅਰਿੰਗ ਚੱਲਦਾ ਕਰਤਾ ਜੀ, ਤੇ ਇਹਦੇ ਮੰਨ ਕੇ ਚਲੋ ਆਪਾਂ ਲਿਫਟ ਚੱਲਦੀ ਕਰਤੀ ਜੀ।
ਹੂੰ ਹੂੰ ਹੂੰ
ਕਹਿਣ ਦਾ ਭਾਵ ਇਹਦੇ ਉੱਤੇ ਆਪਾਂ ਆਸਾ ਫਿੱਟ ਕਰਤਾ, 90-90 ਹਜ਼ਾਰ ਰੁਪਈਆ ਲੱਖ ਲੱਖ ਲਾਉਂਦਾ ਆਸੇ ਦੇ ਨਾਲ ਲੋੜ ਨਹੀਂ, ਨਵੇਂ ਟਰੈਕਟਰ ਦੀ ਆਪਾਂ ਆਸਾ ਟਰੈਕਟਰ ਫਿੱਟ ਕਰਤਾ ਜੀ।
ਹੂੰ। ਅੱਛਾ।
ਹਾਂਜੀ, ਇੱਕ ਜਿਵੇਂ ਆਪਾਂ ਇਹ ਪੰਪ ਲਾਇਆ, ਆਮ ਨਹੀਂ ਇਹਦੇ ਮੂਹਰੇ ਵੀ ਲੱਗ ਜਾਂਦਾ ਪੰਪ ਜੀ, ਉਹ ਆਪਾਂ ਉਵੇਂ ਨਹੀਂ ਲਾਇਆ ਪੰਪ, ਆਪਾਂ ਇਹਦੇ ਮੰਨ ਕੇ ਰੀਜਨਲ ਹੀ ਲਾਇਆ, ਕੋਈ ਪਛਾਣ ਨਹੀਂ ਕਰ ਸਕਦਾ ਵੀ ਇਹਦੇ ਮੰਨ ਕੇ ਚਲੋ ਨਾਲ ਹੀ ਕਹਿੰਦਾ ਹਰੇਕ ਬੰਦਾ ਜੋ ਵੀ ਦਿੰਦਾ ਇਹਨੂੰ, ਅਗਲਾ ਕਹਿੰਦਾ ਯਾਰ ਨਾਲ ਦਾ ਹੀ, ਕੋਈ ਪਤਾ ਨਹੀਂ ਲੱਗਦਾ ਲਾਏ ਦਾ।
ਇਹਦਾ ਦੇਖ।
ਇਹਦੇ ਹੀ ਮੰਨ ਕੇ ਚਲੋ ਜੀ, ਆਪਣੇ ਕੋਲ ਟਰੈਕਟਰ ਆਇਆ ਇਹ ਬਾਹਰੋਂ, ਇਹਦੇ ਆਪਾਂ ਪੰਪ ਫਿੱਟ ਕਰੀ ਜਾਂਦੇ ਮਗਰ 3630 ਦੇ।
ਅੱਛਾ।
ਹਾਂ।
3630 ਦੇ ਮਗਰ ਫਿੱਟ ਕਰਨਾ।
ਮਗਰ ਪੰਪ ਫਿੱਟ ਕਰੀ ਜਾਂਦੇ ਜੀ ਆਪਾਂ। ਹਾਂ, ਮਗਰ ਵੀ ਹੋ ਜਾਂਦਾ ਜੀ, ਅੱਗੇ ਵੀ ਹੋ ਜਾਂਦਾ ਜੀ ਨਾਲ।
ਅੱਛਾ, ਮਗਰ ਵੀ ਹੋ ਜਾਂਦਾ ਹੈ, ਅੱਗੇ ਵੀ ਹੋ ਜਾਂਦਾ। ਅੱਛਾ ਅੱਛਾ, ਲਿਫਟ।
ਇਹਦੇ ਮੰਨ ਕੇ ਚਲੋ ਜਦੋਂ ਗੇਅਰ ਕੱਢਤਾ ਪੀਟੀਓ ਵਾਲਾ, ਉਦੋਂ ਇਹ ਪੰਪ ਰਹਿਣਾ ਖੜਾ ਰਹੂਗਾ ਜੀ, ਠੀਕ ਹੈ।
ਹਾਂ ਹਾਂ, ਖੜਾ ਰਹੂਗਾ।
ਨਹੀਂ ਮੰਨ ਕੇ ਚਲੋ ਪੰਪ ਜੇ ਆਪਾਂ ਲਿਫਟ ਚਲਾਉਣੀ ਹੈ ਤਾਂ ਪੀਟੀਓ ਵਾਲਾ ਗੇਅਰ ਲਾ ਲਓ ਤੇ ਲਿਫਟ ਚੱਕੂਗਾ ਜੀ ਇਹ।
ਹੂੰ ਹੂੰ, ਅੱਛਾ, ਲਿਫਟ ਦਾ ਅਲੱਗ ਹੀ ਤੇਲ ਹੋ ਜੂ ਇਹਦਾ ਵੀ।
ਹਾਂ ਜੀ, ਹਾਂ, ਅਲੱਗ ਹੀ ਹੋ ਜਾਊਗਾ ਜੀ ਇਹਦਾ।
ਹਾਂ ਹਾਂ, ਠੀਕ।